ਬੀਬਾ ਹਰਸਿਮਰਤ ਬਾਦਲ ਨੇ ਤੇ ਸੁਖਬੀਰ ਬਾਦਲ ਨੇ ਕਿ ਜਿੰਨੇ ਵੀ ਬੇਅਦਬੀ ਕਰਾਈ ਹੋਵੇ, ਉਹਦਾ ਬੇੜਾ ਗਰਕ ਹੋ ਜੇ, ਉਹ ਰੱਬ ਨਹੀਂ ਸੁਣਦਾ ਹੁੰਦਾ ਇਹੋ ਜਿਹੀਆਂ ਅਰਦਾਸਾਂ।
ਬਿਲਕੁਲ। ਹੂੰ
ਰੱਬ ਇਹੋ ਜਿਹੀਆਂ ਅਰਦਾਸਾਂ ਨਹੀਂ ਸੁਣਦਾ।
ਹੂੰ
ਐਵੇਂ ਰਿਵਰਸ ਗੇਅਰ ਚ ਪਾਤੀ ਅਗਲੇ ਰੱਬ ਨੇ ਤੇ ਕੀ ਤਾਂ ਮਤਲਬ ਕਿ ਲੋਕ ਮਜ਼ਾਕ ਉਡਾ ਰਹੇ ਨੇ। ਰੱਬ ਦੀ ਰਜ਼ਾ 'ਚ ਰਹਿਣਾ ਸਿੱਖੋ।
ਹੂੰ
ਰੱਬ ਤੋਂ ਉੱਤੇ ਬਣਨ ਦੀ ਜਿਹੜੀ ਕੋਸ਼ਿਸ਼ ਹੈ ਨਾ, ਗੁਰੂ ਤੋਂ ਵੱਡੇ ਹੋਣ ਦੀ, ਅੱਜ ਦੀ ਡੇਟ 'ਚ ਪ੍ਰੋਬਲਮ ਹੀ ਹੈ, ਗੁਰੂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਹੈ। ਕਈ ਮਿਸਾਲਾਂ ਨੇ। ਇਹਨਾਂ ਨੇ ਕੀ ਦੇ ਦਿੱਤਾ ਕੌਮ ਨੂੰ? ਇਹਨਾਂ ਨੇ ਕੌਮ ਨੂੰ ਕੀ ਦਿੱਤਾ? ਕੁਛ ਨਹੀਂ, ਸਵਾਏ ਖੁਆਰੀ।
ਤੁਹਾਡਾ ਕਹਿਣਾ ਅਕਾਲੀ ਦਲ ਗੁਰੂ ਦੇ ਸਿਧਾਂਤਾਂ ਤੋਂ ਪਾਸੇ ਹੋ ਗਿਆ।
ਸਿਧਾਂਤ ਦਾ ਮਤਲਬ ਕਿ ਇੱਕ ਹੁੰਦਾ ਵੀ ਹੁਣ ਕੀ ਕਵੇ ਉਹਨੂੰ ਵੀ ਕੋਈ ਸਿਧਾਂਤ ਕੋਈ ਰਿਹਾ ਹੀ ਨਹੀਂ। ਤੇ ਜਦੋਂ ਅਸੀਂ ਆਪਣੀ ਸੋਚ ਗੁਰੂ ਤੋਂ ਵੱਡੀ ਕਰ ਲਈ ਤਾਂ ਫਿਰ ਨੁਕਸਾਨ ਤਾਂ ਹੋਣਾ ਹੀ ਸੀ।
ਹੂੰ
ਤੇ ਨੁਕਸਾਨ ਜਿਹੜਾ ਲੀਡਰਾਂ ਦਾ ਨਹੀਂ ਹੋਇਆ,
ਹੂੰ
ਲੀਡਰਾਂ ਦੇ ਘਰ ਭਰ ਗਏ।
ਹੂੰ।